Top Punjabi Podcast ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਨਾਲ ਮੇਰਾ ਮਿੱਤਰ ਸ਼ੈਲੀ ਢੀਂਡਸਾ ਤੇ ਮੈਂ ਤੁਹਾਡਾ ਆਪਣਾ ਸ਼ਰਨ ਲਖਾਰੀ।
ਹੋਰ ਸਰਨ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਭਰਾਵਾ।
ਸਰ, ਅੱਜ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਬਾਰੇ, ਹਨਾ?
ਹਾਂ, ਚੰਡੀਗੜ੍ਹ ਬਾਰੇ। ਹਾਂ ਸ਼ੈਲੀ, ਤੂੰ ਅੱਜ ਆਪਾਂ ਚੰਡੀਗੜ੍ਹ 'ਚ ਆਏ ਆ, ਵੀ ਤੂੰ ਪਹਿਲਾਂ ਵੀ ਅੱਜ ਤੋਂ 10-12 ਸਾਲ ਪਹਿਲਾਂ ਰਹਿ ਕੇ ਗਿਆ, ਵੀ ਕੀ ਤੈਨੂੰ ਤਬਦੀਲੀਆਂ ਜਿਹੀਆਂ ਲੱਗੀਆਂ ਉਰੇ ਆ ਕੇ?
ਸਰਨ, ਮੈਂ ਨਾ ਤੈਨੂੰ ਸਭ ਤੋਂ ਪਹਿਲਾਂ ਤਾਂ ਗੱਲ ਦੱਸਾਂ ਵੀ ਜਿਵੇਂ ਕਿ ਆਪਾਂ ਦੇਖਦੇ ਹੁੰਦੇ ਆ ਵੀ ਜਿੱਥੇ ਆ ਹੁਣ ਆਪਾਂ ਬਿਲਡਿੰਗਾਂ 'ਚ ਖੜੇ ਆ, ਇੱਕ ਟਾਈਮ ਖੇਤ ਹੁੰਦੇ ਸੀ ਉਹ ਟਾਈਮ ਤਾਂ।
ਅੱਛਾ।
ਆ ਜਿਹੜਾ ਰੋਡ ਆ ਲਾਂਡਰਾਂ ਤੋਂ ਜਾਂਦਾ ਖਰੜ ਨੂੰ, ਇਹ ਜਮੀ ਖਾਲੀ ਪਿਆ ਹੁੰਦਾ।
ਖਾਲੀ ਪਿਆ ਹੁੰਦਾ ਸੀ।
ਆ ਗਿਲਕੋ ਇੱਕ ਹੁੰਦੀ ਸੀ ਬੈਲੀ ਤੇ ਇੱਕ ਆ ਸਵਰਾਜ ਵਾਲੇ ਹੁੰਦੇ ਸੀਗੇ, ਇੱਕ ਪਰਲ ਵਾਲੇ ਹੁੰਦੇ ਸੀ ਬੜਾ। ਤੇ ਬਾਕੀ ਆ ਹੁਣ ਤਾਂ ਤੈਨੂੰ ਪਤਾ ਖੇਤ ਤੇ ਨਾ ਉਹੀ ਬੱਬੂ ਮਾਨ ਦਾ ਗਾਣਾ, "ਬਿਲਡਰ ਬਾਪੂ ਤੇਰਾ ਨੀ ਕੱਲ ਬੋਲੀ ਲਾ ਗਿਆ।"
ਹਾਂ।
ਇਹ ਹੁਣ ਬਿਲਡਰਾਂ ਦੇ ਕੰਮ ਨੇ ਸਰਨ ਇੱਥੇ।
ਜਨਸੰਖਿਆ ਵੱਧ ਗਈ ਬਹੁਤ ਉਰੇ।
ਜਨਸੰਖਿਆ ਯਾਰ, ਜੇ ਹੁਣ ਤੂੰ ਇੱਕ ਗੱਲ ਸੋਚ, ਜਨਸੰਖਿਆ ਜਿਹੜੀ ਵੱਧ ਗਈ, ਵੱਧ ਗਈ। ਜੇ ਹੁਣ ਆਪਾਂ ਕਿਸੇ ਨਾਲ ਗੱਲ ਵੀ ਕਰਦੇ ਆਂ ਵੀ ਆਪਾਂ ਕਿੱਥੇ ਆ, ਜਾਂ ਕਿਸੇ ਸਿੰਗਰ ਨੂੰ ਫੋਨ ਲਾਉਣਾ, ਜਿਵੇਂ ਹੁਣ ਤੈਨੂੰ ਪਤਾ ਤੂੰ ਇਹ ਲਾਈਨ 'ਚ ਆ।
ਆਹੋ, ਜੇ ਮੈਂ ਸਿੰਗਰ ਨੂੰ ਫੋਨ ਲਾ ਕੇ ਪੁੱਛ ਲੈਣਾ ਨਾ ਵੀ ਬਈ ਕਿੱਥੇ ਹੋ, ਉਹ ਕਹਿੰਦਾ ਚੰਡੀਗੜ੍ਹ ਆ ਜਾਓ ਬਈ, ਜਾਂ ਚੰਡੀਗੜ੍ਹ ਤੋਂ ਪਿੱਛੇ ਜਿਵੇਂ ਚੁੰਨੀ ਲਵੇ ਜਿੱਧਰੋਂ ਆਪਾਂ ਆਉਣੇ ਹੁੰਦੇ ਆ, ਹਾਂ, ਫੋਨ ਆ ਕਰਦੇ ਆ ਬਈ ਕਿੱਥੇ ਗਏ ਹੋ, ਉਹ ਬਈ ਲੋਕੇਸ਼ਨ ਭੇਜ ਦਿਓ ਬਈ ਤੁਹਾਡੀ।
ਲਾਂਡਰਾਂ ਕੋਲੇ ਆ ਕੇ।
<laughs> ਜਾਂ ਲੋਕੇਸ਼ਨ ਭੇਜ ਦਿੰਦੇ, ਉਹ ਲਾਂਡਰਾਂ ਤੋਂ ਪਿੱਛੇ ਦੀ ਰਹਿ ਜਾਂਦੀ।
ਪਿੰਡਾਂ ਦੇ ਫਿਰਦੇ ਹੁੰਦੇ ਨੇ ਨਾ। ਆਹ ਜਿਹੜਾ ਖੂਨੀ ਖਾਨੀ ਮਾਜਰਾ ਸਰ, ਜਿਵੇਂ ਖੂਨੀ ਮਾਜਰਾ ਪਿੰਡ ਆ ਹਨਾ, ਆਪਾਂ ਦੇਖਦੇ ਆ, ਇਹ ਜਿਵੇਂ ਪਿੰਡੇ ਹੁੰਦਾ ਦੇਖਿਆ ਮੈਂ, ਇੱਥੇ ਬਿਲਡਿੰਗਾਂ ਨਹੀਂ ਸੀ ਹੁੰਦੀਆਂ। ਹਨਾ, ਇਹ ਚੰਡੀਗੜ੍ਹ ਦੇ ਵਿੱਚ ਅਲਾਊਡ ਆ ਵੀ 13 ਮੰਜ਼ਿਲਾ ਬਿਲਡਿੰਗ, ਇਹਦੇ 13 ਮੰਜ਼ਿਲਾ ਤੋਂ ਉੱਤੇ ਬਿਲਡਿੰਗ ਪਾ ਨਹੀਂ ਸਕਦੇ।
ਅੱਛਾ।
ਹਾਂ, ਇਹ ਰੂਲ ਆ ਪੰਜਾਬ ਸਰਕਾਰ ਦਾ।
ਵੀ ਸ਼ੈਲੀ, ਜਿਹੜੀ ਜਿਵੇਂ ਹੁਣ 13 ਮੰਜ਼ਿਲ, ਜਿਵੇਂ ਪਹਿਲੀ ਮੰਜ਼ਿਲ ਹੋ ਗਈ, ਦੂਜੀ, ਤੀਜੀ ਹੋ ਗਈ, ਇਹ ਇੱਕ ਮਾਲਕ ਦੀ ਹੋ ਸਾਰੀ?
ਨਹੀਂ, ਹਾਂ, ਇਹ ਮਾਲਕ ਕੰਪਨੀਆਂ ਦੀ ਹੁੰਦੀ ਆ।
ਅੱਛਾ।
ਜਿਹੜਾ ਮਾਲਕ ਪਾਉਂਦਾ ਜਾਂ ਤਿੰਨ ਜਾਂ ਚਾਰ ਮੰਜ਼ਿਲਾਂ ਪਾ ਸਕਦਾ। ਹਨਾ, ਕਿਉਂਕਿ ਐਡਾ ਪੈਸਾ ਤਾਂ ਹੈ ਨਹੀਂ ਕਿਸੇ ਕੋਲੇ। ਜੇ ਹੁਣ ਤੂੰ ਸੋਚੇ, ਹੁਣ 13 ਮੰਜ਼ਿਲਾਂ ਦੀ ਬਿਲਡਿੰਗ ਆ, ਆਪਣੇ ਪੰਜਾਬ ਦੇ ਵਿੱਚ ਜਦ ਆਪਾਂ ਗੱਲ ਕਰਦੇ ਹਾਂ, ਜਿਵੇਂ ਹੁਣ ਮੈਂ ਕਿੱਲਾ ਜ਼ਮੀਨ ਲੈ ਲੂੰ, ਤਾਂ ਉਹ ਰੱਬ ਤੱਕ ਮੇਰੀ ਹੋਊ ਆ। ਹਨਾ, ਇੱਥੇ ਤਾਂ ਸਰ ਹਵਾ ਹੀ ਵਿਕਦੀ ਆ।
ਅੱਛਾ।
ਹਾਂ, ਜਿਵੇਂ ਕਿ ਪਹਿਲਾ ਫਲੈਟ ਆ, ਉਹ ਕਿਸੇ ਦਾ, ਦੂਜਾ ਕਿਸੇ ਦਾ, ਤੀਜਾ ਕਿਸੇ ਦਾ, 13 ਤੱਕ ਕਿਸੇ ਕਿਸੇ ਦੀ ਨੇ। ਇੱਕ ਇੱਥੇ ਯਾਰ ਬੋਲ ਬਾਣੀ ਸਾਰੀ ਨਿਬੜ ਜਾਂਦੀ ਆ।
ਹਾਂ।
ਕਿਸੇ ਗਮਾੜ ਮੱਤ ਦਾ ਨਹੀਂ ਰਹਿੰਦਾ ਕੋਈ, ਹਨਾ। ਜਿਵੇਂ ਕਿ ਹੁਣ ਉੱਪਰਲਾ, ਜਿਵੇਂ ਹੁਣ ਆਪਾਂ ਇੱਥੇ ਆ, 12ਵੇਂ ਫਲੋਰ ਤੇ ਆ, ਤਾਂ ਆਪਾਂ ਨੂੰ 11ਵੇਂ ਫਲੋਰ ਦਾ ਪਤਾ ਵੀ ਨਹੀਂ ਕੌਣ ਰਹਿੰਦਾ।
ਨਹੀਂ, ਸਹੀ ਗੱਲ ਆ।
ਹਨਾ, 13ਵੇਂ ਤੇ ਕੌਣ ਰਹਿੰਦਾ, ਇਹ ਵੀ ਨਹੀਂ ਪਤਾ ਕੌਣ, ਹਨਾ।
ਜਿਵੇਂ ਪਿੰਡਾਂ 'ਚ ਆਪਾਂ ਨੂੰ ਜਿੱਥੇ ਮਰਜ਼ੀ ਬੰਦਾ ਰਹਿੰਦਾ ਵੀ ਸਾਰੇ ਦਾ ਪਤਾ ਹੁੰਦਾ ਵੀ ਵੀ ਉਹਨਾਂ ਦੀ ਕੀ ਗੱਲਬਾਤ ਹੋ ਗਈ।
ਇਹਨਾਂ ਦੇ ਜੇ, ਹਾਂ, ਜੇ ਹੁਣ ਇਹਨਾਂ ਦੇ ਤਾਂ ਮਰਗਤ ਹੋ ਜਾਵੇ ਨਾ, ਤਾਂ ਇਹ ਵੀ ਨਹੀਂ ਪਤਾ ਲੱਗਣ ਦਿੰਦੇ।
ਹਾਂ।
ਹਾਂ, ਇਹ ਤਾਂ ਬਸ ਦੋ ਚਾਰ ਜਣੇ ਜਾਂਦੇ ਨੇ, ਸੰਸਕਾਰ ਕਰਕੇ ਮੁੜ ਆਉਂਦੇ ਨੇ।
ਅੱਛਾ।
ਹਾਂ, ਇੱਥੇ ਤਾਂ ਯਾਰ ਰਹਿਣਾ ਬਹੁਤ ਔਖਾ। ਆਪਣੇ ਪਿੰਡ ਵਾਲੀ ਮੌਜ ਕਿੱਥੇ ਆ ਉਰੇ?
ਨਾ, ਲੱਭਣੀ।
ਦੇਖ ਹੁਣ ਜਿਵੇਂ ਆਪਾਂ ਤੂੰ ਦੇਖਿਆ ਹੀ ਆ ਨਾ, ਹੁਣ ਆਪਾਂ ਕੱਲ ਦੇ ਇੱਥੇ ਹੀ ਆ, ਤੂੰ ਰੋਟੀ ਦਾ ਦੇਖ ਲਊ ਇਹਨਾਂ ਦਾ ਕਿੰਨਾ ਔਖਾ। ਇੱਥੇ ਯਾਰ ਸਭ ਤੋਂ ਵੱਡੀ ਗੱਲ, ਜਿਵੇਂ ਮੁੰਡੇ ਪਿੰਡੋਂ ਆ ਜਾਂਦੇ ਨੇ, ਜਿਹੜੇ ਰਹਿਣ ਆਉਂਦੇ ਨੇ, ਉਹਨਾਂ ਨੂੰ ਰੋਟੀ ਪਾਣੀ ਦਾ ਟਾਈਮ ਨਹੀਂ ਹੈਗਾ।
ਸਹੀ ਗੱਲ ਆ।
ਪਤਾ ਗੱਲ ਕੀ ਹੈ, ਜੇ ਹੁਣ ਆਪਾਂ ਘਰੇ ਹੁੰਨੇ ਆ, ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਣੀ ਮੰਮੀ ਨੇ 9 ਵਜੇ ਰੋਟੀ ਦੇ ਦੇਣੀ ਆ, ਸ਼ਾਮ ਨੂੰ 7 ਵਜੇ ਰੋਟੀ ਦੇ ਦੇਣੀ ਆ, ਲੈ ਪੁੱਤ ਰੋਟੀ ਖਾ ਲੈ। ਇੱਥੇ ਤਾਂ ਯਾਰ ਰੋਟੀ ਉਦੋਂ ਖਾਣੀ ਜਦ ਤੇਰੇ ਢਿੱਡ ਨੇ ਭੁੱਖ ਲੱਗਣੀ ਆ।
ਢਿੱਡ ਨੇ, ਸਹੀ ਗੱਲ ਆ।
ਠੀਕ ਆ।
ਆਪ ਕਰਕੇ ਬਾਹਰਲੇ ਦੇਸ਼ ਵਾਲੇ ਕੰਮ ਆ ਵੀ ਆਪ ਪਕਾਉਣੀ, ਸਾਰਾ ਕੁਝ ਸਾਰਾ ਕੁਝ ਉਹੀ ਕੁਝ ਕਰਨਾ।
ਆਪ ਪਕਾਉਣੀ, ਆਪ ਖਾਣੀ, ਉਹ ਸਹੀ ਗੱਲ ਹੈ ਕਿ ਨਹੀਂ? ਜੇ ਹੁਣ ਤੂੰ ਇੱਥੇ ਦੇਖੇਂ ਵੀ ਹਨਾ, ਜਿੰਨੇ ਉੱਥੇ ਰਹਿੰਦੇ ਨੇ ਲੋਕ ਉਰੇ, ਇਹ ਸਭ ਤੋਂ ਬੜਾ ਤਾਂ ਪਹਿਲਾਂ ਭੁੱਖ ਨਾਲੇ ਲੜਦੇ ਨੇ, ਰੋਟੀ ਨਾਲੇ ਲੜਦੇ ਨੇ ਸਭ ਤੋਂ ਪਹਿਲਾਂ।
ਇਹ ਤਾਂ ਆਪਾਂ ਨੂੰ ਪਿੰਡ ਬੈਠੇ ਨੂੰ ਲੱਗਦਾ ਵੀ ਚੰਡੀਗੜ੍ਹ ਮੋਹਾਲੀ ਰਹਿੰਦੇ ਨੇ।
ਆਪਾਂ ਪਿੰਡ ਬੈਠੇ ਕਹਿ ਦਿੰਦੇ ਹਾਂ, ਹਾਏ ਉਹ ਫਲਾਣੇ ਦਾ ਮੁੰਡਾ ਚੰਡੀਗੜ੍ਹ ਰਹਿੰਦਾ, ਨਜ਼ਾਰੇ ਲੈਂਦਾ।
ਨਜ਼ਾਰੇ ਲੈਂਦਾ ਹਨਾ। ਇਹ ਇੱਥੇ ਪਤਾ ਲੱਗਦਾ ਵੀ ਰੋਟੀ ਵੀ ਨਹੀਂ ਖਾਂਦਾ ਉਹ, ਸਾਰੀ ਸਾਰੀ ਦਿਹਾੜੀ ਭੁੱਖਾ ਹੀ ਰਹਿੰਦਾ।
ਭੁੱਖਾ ਹੀ ਰਹਿੰਦਾ।
ਇੱਕ ਇੱਥੇ ਨਾ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਆ ਕੇ ਨਾ ਦਿਨ ਰਾਤ ਦਾ ਫਰਕ ਬਦਲ ਜਾਂਦਾ। ਆਪਣਾ ਕੰਮ ਸ਼ੁਰੂ ਹੁੰਦਾ ਪਿੰਡ ਵਾਲਿਆਂ ਦਾ ਹਨਾ 7 ਵਜੇ ਸਵੇਰੇ ਸ਼ੁਰੂ ਹੋ ਕੇ 7 ਵਜੇ ਦੇ ਸ਼ਾਮ ਤੱਕ।
ਹਾਂ।
ਇਹਨਾਂ ਦੇ ਇੱਥੇ ਜਿਹੜੇ ਮੋਹਾਲੀ ਦੇ ਵਿੱਚ ਰਹਿੰਦੇ ਨੇ, ਇਹ 12 ਵਜੇ ਤੋਂ ਬਾਅਦ ਤਾਂ ਉੱਠਦੇ ਨੇ, ਰਾਤ ਨੂੰ 2 ਵਜੇ ਤੱਕ ਕੰਮ ਕਰਦੇ ਨੇ। ਹੁਣ ਤੂੰ ਇੱਥੇ ਮਿਊਜ਼ਿਕ ਇੰਡਸਟਰੀ ਵਾਲੇ ਜਿੰਨੇ ਵੀ ਤੂੰ ਦੇਖਦਾ, ਇਹ ਹੁਣ ਮੋਹਾਲੀ ਦੇ ਵਿੱਚ, ਪਹਿਲਾਂ ਤਾਂ ਮੋਹਾਲੀ ਦੇ ਵਿੱਚ ਆਪਾਂ ਚੰਡੀਗੜ੍ਹ ਦੇ ਵਿੱਚ ਕਹਿ ਦਈਏ ਵੱਸਦੀ ਸੀ, ਫਿਰ ਇਹ ਮੋਹਾਲੀ ਚ ਆ ਗਈ। ਹੁਣ ਤਾਂ ਇਹ ਮੋਹਾਲੀ ਦੇ ਵਿੱਚੋਂ ਨਿਕਲ ਕੇ ਸਾਰੀ ਦੀ ਸਾਰੀ ਪਿੰਡਾਂ 'ਚ ਵੜ ਗਈ ਇੰਡਸਟਰੀ। ਹੁਣ ਇਹ ਮੋਹਾਲੀ ਲਾਂਡਰਾਂ ਵਾਲੇ ਪਿੰਡਾਂ 'ਚ ਆ ਗਈ, ਲਾਂਡਰਾਂ ਖਰੜ ਪਿੰਡਾਂ 'ਚ।
ਉਹ ਫਿਰ ਉਧਰਲੇ ਫਲੈਟ ਬਾਹਲੇ ਮਹਿੰਗੇ ਹੋ ਗਏ।
ਫਲੈਟ ਯਾਰ, ਉਹੀ ਫਲੈਟ ਵੀ ਮਹਿੰਗੇ ਹੋ ਗਏ, ਇੱਥੇ ਜਨਸੰਖਿਆ ਇੰਨੀ ਆ ਗਈ, ਕਿਉਂਕਿ ਤੈਨੂੰ ਪਤਾ ਵੀ ਹਰੇਕ ਨੂੰ ਇੱਕ ਹੀ ਚੀਜ਼ ਆ ਵੀ ਜੇ ਅਸੀਂ ਸਕਸੈਸਫੁਲ ਹੋਣਾ ਤਾਂ ਸਾਨੂੰ ਚੰਡੀਗੜ੍ਹ ਜਾਣਾ ਪਊਗਾ, ਹਨਾ? ਹਰੇਕ ਸਿੰਗਰ, ਹਰੇਕ ਰਾਈਟਰ, ਹਰੇਕ ਇੱਥੇ ਚੰਡੀਗੜ੍ਹ ਬੈਠਾ।
ਉਹ ਜਿਹੜਾ ਮੀਡੀਆ ਵਾਲਾ ਆ ਗਿਆ, ਮਤਲਬ ਸਾਰੇ
ਜਿੰਨਾ ਯਾਰ ਆਪਾਂ ਮੋਬਾਈਲ ਦੇ ਵਿੱਚ ਦੇਖਦੇ ਹਾਂ, ਸਾਰਾ ਹੀ ਚੰਡੀਗੜ੍ਹ ਬੈਠਾ, ਹਨਾ?
ਮੈਂ ਯਾਰ ਅਸਲੀ ਇੱਕ ਹੋਰ ਗੱਲ ਨੋਟ ਕੀਤੀ ਹੈ ਵੀ ਆਪਾਂ ਜਿੱਧਰ ਨੂੰ ਵੀ ਜਾਂਦੇ ਹਾਂ ਅੰਗਰੇਜ਼ੀ, ਜਿੱਧਰ ਨੂੰ ਵੀ ਜਾਂਦੇ ਹਾਂ ਅੰਗਰੇਜ਼ੀ, ਅੰਗਰੇਜ਼ੀ, ਅੰਗਰੇਜ਼ੀ।
ਸਰ ਗੱਲ ਕੀ ਹੈ, ਇਹ ਅੰਗਰੇਜ਼ੀ ਕਾਹਤੋਂ ਆ, ਹਨਾ? ਇਹ ਵੀ ਤੈਨੂੰ ਮੈਂ ਵੱਡੀ ਵਜ੍ਹਾ ਦੱਸ ਦਿੰਦਾ, ਕਿਉਂਕਿ ਇੱਥੇ ਹਰੇਕ ਪ੍ਰਾਂਤ ਦੇ ਲੋਕ ਰਹਿੰਦੇ ਨੇ ਯਾਰ। ਇੱਥੇ ਇਹ ਨਹੀਂ ਪਤਾ ਵੀ ਪਹਿਲਾ ਫਲੈਟ ਬਿਹਾਰ ਵਾਲੇ ਕੋਲੇ ਆ, ਉਹ ਦੂਜਾ ਫਲੈਟ ਹਨਾ ਜਿਹੜਾ ਉਹਦੇ ਉੱਤੇ ਆ, ਯੂਪੀ ਰਹਿੰਦਾ, ਯੂਪੀ ਵਾਲਾ ਰਹਿੰਦਾ ਹੋਵੇ, ਉਹ ਦੂਜੇ ਉੱਤੇ ਹਿਮਾਚਲ ਵਾਲਾ ਰਹਿੰਦਾ ਹੋਵੇ, ਉੱਤੇ ਹਰਿਆਣਾ ਵਾਲਾ ਰਹਿੰਦਾ ਹੋਵੇ, ਉੱਤੇ ਪੰਜਾਬ ਵਾਲਾ ਰਹਿੰਦਾ ਹੋਵੇ। ਤੂੰ ਐਂ ਸੋਚ ਵੀ ਪੰਜ ਤਾਂ ਉਹਦੇ ਰਾਜਾਂ ਦੇ ਲੋਕ ਹੋ ਗਏ।
ਉਹ ਸਟੇਟਾਂ ਦੇ ਲੋਕ ਉਰੇ
ਹਾਂ, ਉਹ ਫਿਰ ਉਹ ਇੱਕ ਅੰਗਰੇਜ਼ੀ ਉਹ ਸਮਝ ਸਕਦੇ ਨੇ, ਤਾਂ ਕਰਕੇ ਅੰਗਰੇਜ਼ੀ ਦੇ ਵਿੱਚ ਜ਼ਿਆਦਾ ਬੋਲ ਸਕਦੇ ਨੇ ਇੱਥੇ।
ਅੱਛਾ।
ਇਹ ਨਾ ਜਿਹੜਾ ਆਪਾਂ ਸਿਸਟਮ ਚੱਲ ਰਿਹਾ, ਪੰਜਾਬੀ ਭਾਸ਼ਾ ਨੂੰ ਵੀ ਖਤਰਾ ਸਰ।
ਕਿਵੇਂ?
ਇਹ ਖਤਰਾ ਯਾਰ ਆਈਂ ਹੈ, ਜਿਵੇਂ ਹੁਣ ਤੂੰ ਦੇਖ ਅੰਗਰੇਜ਼ੀ ਵੱਲ ਨੂੰ ਤੁਰ ਪਏ ਇੱਥੇ ਦੇ ਲੋਕ, ਹਨਾ, ਹਿੰਦੀ ਵੱਲ ਨੂੰ ਤੁਰ ਪਏ। ਤੂੰ ਐ ਸੋਚ ਵੀ ਹੁਣ ਜਿਹੜੇ ਰਾਤ ਨੂੰ ਉੱਠ ਕੇ ਲੋਕ ਕੰਮ ਕਰਦੇ ਨੇ, ਇਹ ਸਿੱਧੂ ਮੂਸੇਵਾਲੇ ਚੀਜ਼ ਜ਼ਰੂਰ ਕਰਦੇ ਨੇ ਇੰਡਸਟਰੀ। ਜਿਵੇਂ ਹੁਣ ਤੂੰ ਦੇਖ ਲਾ, ਆਪਾਂ ਵੀ ਤਾਂ 2 ਦਿਨ ਹੋ ਗਏ ਇੰਡਸਟਰੀ ਵਾਲਿਆਂ ਦੇ ਵਿੱਚ ਰਹਿੰਦੇ ਨੂੰ, ਆਪਾਂ ਨੇ ਇਹੀ ਸੁਣਿਆ ਵੀ ਸਿੱਧੂ ਮੂਸੇਵਾਲੇ ਇੰਡਸਟਰੀ ਦੇ ਵਿੱਚ ਇਹ ਫਰਕ ਲਿਆਇਆ ਸੀ।
ਅਗਰ ਇਹ ਆਪਾਂ ਇਹੀ ਸੁਣਿਆ ਵੀ ਇਹ ਜਿਹੜਾ ਸਿਸਟਮ ਰਾਤ ਦਾ ਤੋਰਿਆ ਸੀ, ਯੋ ਯੋ ਹਨੀ ਸਿੰਘ ਨੇ ਤੋਰਿਆ ਸੀ।
ਹਾਂ, ਯੋ ਯੋ ਹਨੀ ਸਿੰਘ ਦਾ ਕੰਮ ਸੀ ਇਹ ਵੀ ਸ਼ੁਰੂ ਕਰੀਏ, ਹਾਂ।
ਰਾਤ ਨੂੰ ਕੰਮ ਕਰਨਾ। ਫਿਰ ਸਿੱਧੂ ਮੂਸੇਵਾਲਾ ਆਇਆ, ਉਹਨੇ ਫੜ ਫੜ ਮੋੜੇ, ਇੱਧਰ ਆ ਚੱਲ ਓਏ, ਦਿਨੇ ਕੰਮ ਕਰਨਾ ਆਪਾਂ ਨੇ।
ਉਹ ਦਿਨੇ ਕੰਮ ਕਰਨ ਲੱਗ
ਯਾਰ ਕੁਦਰਤ ਨੇ ਆਪਾਂ ਨੂੰ ਜਿਹੜਾ ਰਾਤ ਦਾ ਟਾਈਮ ਆ, ਉਹ ਸੌਣ ਵਾਸਤੇ ਬਣਾਇਆ।
ਹਾਂ ਯਾਰ, ਉਹੀ ਚੀਜ਼ ਆ, ਪਰ ਇਹ ਚੰਡੀਗੜ੍ਹ ਦੇ ਲੋਕਾਂ ਨੂੰ ਹਨਾ ਥੋੜਾ ਜਿਹਾ ਪਤਾ ਨਹੀਂ ਮਾਡਰਨ ਕਹਿ ਸਕਦੇ ਜਾਂ ਕੀ ਕਹਿ ਸਕਦੇ। ਹੁਣ ਤੂੰ ਐਂ ਦੇਖ ਲੈ ਵੀ ਜਿੱਥੇ ਕੋਈ ਹੋਟਲ ਜਾਂ ਹੋਰ ਕਿਸੇ 'ਚ ਵੀ ਜਾਣਾ, ਹੋਟਲ ਹੋ ਗਿਆ ਜਾਂ ਕੋਈ ਰੈਸਟੋਰੈਂਟ ਵੀ ਹੋ ਗਿਆ, ਤੁਹਾਨੂੰ 12-1 ਵਜੇ ਤੋਂ ਬਾਅਦ ਰੋਟੀ ਦੇਣ ਲੱਗਣਗੇ। ਪੱਬ ਬਾਰ ਖੁੱਲੇ ਰਾਤ ਨੂੰ 2-2 ਵਜੇ ਤੱਕ ਰਹਿਣਗੇ, ਪਰ ਸਵੇਰੇ ਨਹੀਂ ਤੈਨੂੰ ਖੁੱਲੇ ਮਿਲਣਗੇ। ਹੁਣ ਯਾਰ ਇੱਥੇ ਆਹ ਦੇਖ, ਹੁਣ ਇਹ ਜਿਹੜੀਆਂ ਬਿਲਡਿੰਗਾਂ ਦੇ ਵਿੱਚ ਆਮ ਬੰਦਾ ਤਾਂ ਕੋਈ ਰਹਿ ਨਹੀਂ ਸਕਦਾ।
ਨਾ।
ਸਮਝਦਾ ਗੱਲ? ਹੁਣ ਇਹਨਾਂ ਦਾ ਰੈਂਟ ਵੀ 20-20 ਹਜ਼ਾਰ ਰੁਪਈਆ।
ਸਹੀ ਗੱਲ ਆ, ਰੈਂਟ ਬਹੁਤ ਆ।
ਤੈਨੂੰ ਕੀ ਲੱਗਦਾ ਸਾਨੂੰ ਵੀ ਇੱਥੇ ਜ਼ਮੀਨ ਕਿੰਨੀ ਕੁ ਮਹਿੰਗੀ ਹਨਾ?
ਹੋਊ? ਵਧੀਆ ਮਹਿੰਗੀ ਹੋਊ।
ਜੇ ਹੁਣ ਤੂੰ ਮੈਂ ਤੇ ਜਿਵੇਂ ਆਪਾਂ ਸਪਿੰਦਰ ਬਣਾਣੇ ਵਾਲੇ ਕੋਲੇ ਜਾ ਕੇ ਆਏ ਹਾਂ, ਦੇਖ ਲਾ, ਉਹ ਦੱਸਦਾ ਸੀ ਵੀ 17 ਕਰੋੜ ਦਾ ਕਿੱਲਾ। ਉਹ ਕਹਿੰਦਾ ਤਾਂ ਹੁੰਦਾ ਯਾਰ, ਚੱਪੜ ਚਿੜੀ ਵਿੱਚ ਆ ਗਈ ਪੈਲੀ, ਇੱਕ ਕਾਕੇ ਨੇ ਬੀਮਰ ਲੈ ਲਈ।
ਬੀਮਰ ਕਿੱਲਾ ਵੀ ਜ਼ਮੀਨ ਦੀ।
ਹਾਂ, ਬੀਮਰ ਆ ਉਹ ਯਾਰ ਇੱਕ ਆਪਾਂ
ਬੱਬੂ ਮਾਨ ਨੇ ਯਾਰ ਲਿਖਿਆ ਤਾਂ ਸੱਚ ਨੇ ਬਹੁਤ ਚੀਜ਼ਾਂ ਯਾਰ।
ਤੈਂ ਸਰ ਨੇ ਇੱਕ ਵੀਡੀਓ ਵੀ ਦੇਖੀ ਹੋਊਗੀ ਮੋਹਨੀ ਤੂਰ ਦੀ, ਹਨਾ? ਉਹਦੇ ਵਿੱਚ ਜਦ ਇੱਥੇ ਦੇ ਲੋਕਾਂ ਦੀ ਹਨਾ ਪ੍ਰਾਪਰਟੀ ਵਿਕਣੀ ਸਟਾਰਟ ਹੋਈ ਆ, 6-6 ਕਰੋੜ ਤੋਂ ਕਿੱਲਾ ਵਿਕਣਾ ਸਟਾਰਟ ਹੋਇਆ ਸੀ, ਉਹ ਦੱਸਦੀ ਸੀਗੀ।
ਤੇ ਕਾਫੀ ਟਾਈਮਾਂ ਤੋਂ, ਮਤਲਬ 10-12 ਸਾਲ ਪਹਿਲਾਂ।
10-12 ਸਾਲ ਪਹਿਲਾਂ, ਹਾਂ, 10 ਸਾਲ ਪਹਿਲਾਂ, ਹਾਂ।
ਉਹ ਉਹਨਾਂ ਲੋਕਾਂ ਨੂੰ ਆਪਦੇ ਪਿੰਡਾਂ ਦੇ ਵਿੱਚੋਂ, ਆਪਣੇ ਮਾਲਵੇ ਵਿੱਚੋਂ ਲਾ ਲਾ, ਆਪਦੇ ਰਿਸ਼ਤੇਦਾਰ ਬੁਲਾਉਣੇ ਪਏ ਸੀ। ਇੰਨੇ ਲੋਕ ਅਨਪੜ੍ਹ ਲੋਕ ਸੀਗੇ ਵੀ ਇਹਨਾਂ ਤੋਂ ਨੋਟ ਵੀ ਨਹੀਂ ਗਿਣੇ ਜਾਂਦੇ। ਤੇ ਹੁਣ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੀ ਜ਼ਮੀਨਾਂ ਵੇਚ ਲਈਆਂ, ਭੁੱਖੇ ਮਰ ਰਹੇ ਨੇ, ਹਨਾ। ਜੇ ਮੰਨ ਲਾ ਵੀ ਜੇ ਕਿਸੇ ਦੀ ਜ਼ਮੀਨ ਦੇ ਵਿੱਚ ਆ ਵੱਡੀ ਬਿਲਡਿੰਗ ਬਣੀ ਆ, ਅੱਜ ਦੇ ਲੋਕਾਂ ਦਾ ਇੱਥੇ ਦਾ ਉਹ ਹਾਲਾਤ ਆ ਵੀ ਉਹੀ ਜਿਹੜੇ ਬੰਦੇ ਦੀ ਜ਼ਮੀਨ ਸੀ, ਉਹੀ ਬੰਦਾ ਇੱਥੇ ਗੇਟਾਂ ਤੇ ਸਿਕਿਉਰਿਟੀ ਗਾਰਡ ਲੱਗਿਆ ਹੋਇਆ।
ਓ ਹੋ ਹੋ ਹੋ, ਜਿਹੜਾ ਜ਼ਮੀਨ ਦਾ ਮਾਲਕ ਸੀ।
ਜ਼ਮੀਨ ਦਾ ਮਾਲਕ ਸੀ, ਉਹੀ ਅੱਜ ਬਿਲਡਿੰਗਾਂ ਦੇ ਸਿਕਿਉਰਿਟੀ ਗਾਰਡ ਲੱਗਿਆ ਹੋਇਆ, ਜਿਹਨੇ 6 ਕਰੋੜ ਨੂੰ, 10 ਕਰੋੜ ਨੂੰ ਕਿੱਲਾ ਵੇਚਿਆ ਸੀ।
ਯਾਰ, ਪਰ ਜਿਹੜੀ ਰਕਮ ਆ ਯਾਰ, ਪੈਸਾ ਉਹਨੇ ਤਾਂ ਖਰਚ ਹੋਣੀ ਆ।
ਹਾਂ ਯਾਰ, ਪ੍ਰਾਪਰਟੀ ਤੇਰੇ ਕੋਲ ਪਈ ਰਹੂਗੀ, ਪੈਸਾ ਤੇਰੇ ਬੈਂਕ 'ਚ ਵੀ ਨਹੀਂ ਖੜਦਾ।
ਨਾ।
ਆਈ ਅਲੱਗ ਲੋਕ ਹੋ ਗਏ ਨਾ, ਜੇ ਇੱਕ ਜਣੇ ਨੇ ਪ੍ਰਾਪਰਟੀ ਵੇਚੀ ਤਾਂ ਦੂਜੇ ਨੇ ਵੀ ਨਾਲ ਦੀ ਨਾਲ ਪ੍ਰਾਪਰਟੀ ਵੇਚਣੀ ਸ਼ੁਰੂ ਕਰਤੀ। ਤਾਂ ਹੀ ਇੱਥੇ ਸਾਨੂੰ
ਦੂਜਾ ਯਾਰ, ਦੂਜਾ ਵੇਚੂ ਯਾਰ, ਦੂਜੇ ਨੂੰ ਪਤਾ ਲੱਗਿਆ ਮੈਂ ਕਿੱਲੇ ਦੇ ਵਿੱਚ ਮਸਾਂ ਲੱਖ ਰੁਪਿਆ, 1.5 ਲੱਖ ਰੁਪਿਆ ਮਸਾਂ ਕਮਾ ਰਿਹਾ।
ਹਾਂ, ਤੇ
ਉਹ ਕਹਿੰਦਾ ਮੈਂ 6-7 ਕਰੋੜ ਰੁਪਿਆ ਮੈਨੂੰ ਮਿਲਦਾ ਯਾਰ।
ਨਹੀਂ, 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 6-7 ਕਰੋੜ ਤਾਂ ਸਰ 5 ਸਾਲ ਪਹਿਲਾਂ ਦੀਆਂ ਗੱਲਾਂ ਨੇ। ਹੁਣ ਤਾਂ ਇੱਥੇ 15, 18, 18 ਕਰੋੜ ਦਾ, 20-20 ਕਰੋੜ ਦਾ ਕਿੱਲਾ ਹੈ, ਹਨਾ। ਇੱਥੇ ਜਿਹੜੇ ਆਪਾਂ ਸ਼ਹਿਰ ਦੇ ਵਿੱਚ ਖੜੇ ਆ ਤਾਂ ਇੱਥੇ 20-20 ਕਰੋੜ ਦਾ ਕਿੱਲਾ ਹੈ। ਪਰ ਜੇ ਮੈਨੂੰ ਜਿਵੇਂ ਇਹ ਹੁਣ ਜਿਵੇਂ ਪਹਿਲਾਂ ਕਹਿੰਦੇ ਲੁਧਿਆਣਾ ਪਿੰਡਾਂ ਨੂੰ ਖਾ ਰਿਹਾ।
ਹਾਂ, ਇਹ ਹੁਣ ਚੰਡੀਗੜ੍ਹ।
ਚੰਡੀਗੜ੍ਹ ਵੀ ਮੈਨੂੰ ਐਂ ਲੱਗਦਾ ਵੀ ਦੇਖ ਲੈ ਵੀ ਇੱਕ ਟਾਈਮ ਹੁਣ ਤਾਂ ਲਾਂਡਰਾਂ ਦਾ ਵਿੱਚ ਚੰਡੀਗੜ੍ਹ ਤੋਂ ਪਿੱਛੇ ਰਹਿ ਗਿਆ। ਇੰਡਸਟਰੀ ਲਾਂਡਰਾਂ ਤੋਂ ਵੀ ਇੱਧਰ ਨੂੰ ਪਿੱਛੇ ਨੂੰ ਮੁੜਿਆ ਜੀ ਆਪਣੇ ਵੱਲ ਨੂੰ, ਹਨਾ। ਹੁਣ ਹੌਲੀ ਹੌਲੀ ਲੱਗਦਾ ਮੈਨੂੰ ਫਤਿਹਗੜ੍ਹ ਸਾਹਿਬ ਪਹੁੰਚਣਗੇ।
ਸਹੀ ਗੱਲ ਆ। ਇਹ ਤੇ ਯਾਰ ਸੈਲੀ ਇੱਕ ਗੱਲ ਮੈਂ ਉਰੇ ਆ ਕੇ ਹੋਰ ਦੇਖੀ ਆ, ਉਰੇ ਏਕਾ ਜਿਹਾ ਨਹੀਂ ਹੈਗਾ, ਮਤਲਬ ਜਿਵੇਂ ਆਪਾਂ ਬੰਦੇ ਤੋਂ ਐਡਰੈਸ ਪੁੱਛਦੇ ਤੇ ਬੰਦਾ ਐਡਰੈਸ ਨਹੀਂ ਦੱਸਿਆ ਯਾਰ।
ਓਏ ਏਕਾ ਕਿਉਂ ਨਹੀਂ?
ਜਿਵੇਂ ਆਪਾਂ ਯਾਰ ਪਿੰਡਾਂ 'ਚ ਹੁੰਦੇ ਆ, ਆਪਾਂ ਨੂੰ ਕੋਈ ਕਹਦਾ ਵੀ ਫਲਾਣੇ ਦੇ ਘਰੇ ਜਾਣਾ, ਆਪਾਂ ਕਹਿਣਾ ਵੀ ਚੱਲ ਬਈ ਬੈਠ ਜਾਂ ਨਾਲ ਬਿਠਾ, ਉਹਦੇ ਘਰੇ ਆਣ ਗੇਟਾਂ ਦੇ ਵਿੱਚ ਅੰਦਰ ਹਾਕ ਮਾਰ ਕੇ ਫੇਰ ਦੱਸਣਗੇ ਵੀ ਤੁਹਾਡਾ ਵੀ ਆਹ ਬੰਦਾ ਆਇਆ।
ਸਰ, ਏਕਾ ਨਾ ਹੋਣ ਦੀ ਵਜ੍ਹਾ ਵੀ ਇਹੀ ਹੈ ਯਾਰ, ਕਿਉਂਕਿ ਇੱਥੇ ਫਲੈਟ ਬਣ ਗਏ।
ਹਾਂ।
ਕੋਈ ਨਹੀਂ ਕਿਸੇ ਤੱਕ ਮਤਲਬ ਰੱਖਦਾ, ਹਰੇਕ ਨੂੰ ਆਪਦੇ ਕੰਮ ਤੱਕ ਮਤਲਬ ਆ। ਠੀਕ ਆ, ਹਰੇਕ ਨੇ ਆਪਦਾ ਕੰਮ ਕਰਨਾ। ਜਿਹਨੇ ਬੰਦੇ ਨੇ ਆਪਦੇ ਕੰਮ, ਤੂੰ ਇਹ ਸੋਚ ਯਾਰ ਵੀ ਇਹਨਾਂ ਕੋਲ ਇੱਥੇ ਗੱਡੀਆਂ ਗੁੱਡੀਆਂ ਦੇ ਸਾਧਨ ਵੀ ਨੇ, ਇੱਥੇ ਉਬਰ ਆਬਰਾਂ ਚੱਲਦੀਆਂ ਨੇ। ਸਮਝਦਾ ਗੱਲ? ਵੀ ਜੇ ਇੱਥੇ ਕਿਸੇ ਦੇ ਵਿਆਹ ਵੀ ਹੋਵੇ, ਤੂੰ ਐਂ ਦੱਸ ਵੀ ਹੁਣ ਇੱਥੇ ਵਿਆਹ ਵੀ ਕੀ ਕਰੇਂਗਾ ਤੂੰ? 3 BHK room ਆ ਇਹ, ਹੈਂ? ਇਹਦੇ ਵਿੱਚ ਤਿੰਨ ਰੂਮਾਂ ਦੇ ਵਿੱਚ ਵਿਆਹ ਵੀ ਕੀ ਕਰ ਲੇਗਾ? ਹੁਣ ਆਪਣੇ ਜੱਟਾਂ ਵਾਲਾ ਕੰਮ ਥੋੜਾ ਖੁੱਲਾ ਵਿਹੜਾ ਪਿਆ।
ਇਹ ਤਾਂ ਹੈ। ਹੁਣ ਯਾਰ ਆਪਾਂ ਹੁਣ ਦੇਖੀ, ਆਪਾਂ ਹੁਣ ਅੱਜ ਦੂਜਾ ਦਿਨ ਹੋਰ ਹੋ ਗਿਆ। ਉੱਤਰਦੇ ਵੀ ਚੜ੍ਹਦੇ ਲਿਫਟ ਰਾਹੀਂ, ਹਨਾ। ਕੋਈ ਕਿਸੇ ਨੂੰ ਕੋਈ ਨਹੀਂ ਪੁੱਛਦਾ ਵੀ ਕਿੱਥੋਂ ਆ, ਕੀ ਗੱਲ ਆ। ਆਪਾਂ ਆਪਣੇ ਪਿੰਡਾਂ ਠਾਹ ਪੁੱਛ ਲੈਂਦੇ ਨੇ।
ਹਾਂ ਬਾਈ, ਕਿੱਥੋਂ ਆਏ ਹੋ? ਕੀ ਕੰਮ ਪੈ ਗਿਆ ਬਾਈ? ਹਾਂ। ਉਹ ਇੱਥੇ ਕਿਸੇ ਨੂੰ ਮਤਲਬ ਨਹੀਂ ਯਾਰ, ਇੱਥੇ ਆਪਾਂ ਨੂੰ ਇਹ ਨਹੀਂ ਪਤਾ ਜਿਹੜੇ ਇੱਥੇ ਦੇ ਮਾਲਕ ਨੇ, ਜਿਵੇਂ ਹੁਣ ਆਪਾਂ ਜਿਨ੍ਹਾਂ ਦੇ ਯਾਰਾਂ ਦੋਸਤਾਂ ਦੇ ਫਲੈਟ 'ਚ, ਇਹਨਾਂ ਨੂੰ ਇਹ ਨਹੀਂ ਪਤਾ ਵੀ ਥੱਲੇਲੇ ਪਾਸੇ ਕੌਣ ਰਹਿੰਦਾ ਜਾਂ ਉੱਪਰਲੇ ਪਾਸੇ ਕੌਣ ਰਹਿੰਦਾ। ਕਿਸੇ ਤੱਕ ਕੋਈ ਮਤਲਬ ਨਹੀਂ ਹੈਗਾ।
ਸਹੀ ਗੱਲ ਆ। ਨਾ।
ਇਹਨੇ ਪਿਆਰ ਯਾਰ, ਜਿੱਦਾਂ ਇਹ ਬਿਲਡਿੰਗਾਂ ਦੇ ਵਿੱਚ ਲੋਕ ਆ ਗਏ, ਇਹਨੇ ਪਿਆਰ ਮੁਕਾਤਾ। ਕਿੱਡੇ ਕਿੱਡੇ ਖੁੱਲੇ ਵਿਹੜਿਆਂ ਦੇ ਵਿੱਚ ਰਹਿੰਦੇ ਲੋਕ ਹਨਾ, ਤਿੰਨ ਤਿੰਨ ਕਮਰੇ ਫਸਾ ਕੇ ਧਰਤੇ।
ਉਹ ਫਿਰ ਜਿਹੜੇ ਯਾਰ ਉਰੋਂ ਮਤਲਬ ਪੜ੍ਹਾਈ ਕਰਕੇ ਆਉਂਦੇ ਨੇ, ਚਾਹੇ 5 ਸਾਲ ਜਾਂ 10 ਸਾਲ ਲਾ ਕੇ ਆਉਂਦੇ ਨੇ, ਉਹ ਜਦ ਫਿਰ ਪਿੰਡਾਂ 'ਚ ਆਉਂਦੇ ਨੇ, ਉਹ ਉਹੋ ਜਿਹੀ ਮਾਹੌਲ ਭਾਲਦੇ ਨੇ। ਉਹ ਬੁਲਾਉਂਦੇ ਨਹੀਂ ਹੈਗੇ ਪਿੰਡਾਂ 'ਚ ਕਿਸੇ ਨੂੰ।
ਨਾ, ਨਾ, ਨਾ। ਉਹ ਕਿਉਂਕਿ ਇੱਥੇ ਗਿੱਝ ਜਾਂਦੇ ਨੇ ਯਾਰ, 5-5, 7-7 ਸਾਲ ਇੱਥੇ ਗਿੱਝ ਜਾਂਦੇ ਨੇ ਇਕੱਲੇ ਰਹਿਣੇ। ਠੀਕ ਆ, ਇੱਥੇ ਹੁਣ ਜੇ ਤੂੰ ਐਂ ਸੋਚ ਵੀ ਬੰਦੇ ਨੇ ਰੋਟੀ ਵੀ ਆਪ ਪਕਾ ਕੇ ਖਾਣੀ ਹੈ, ਹਨਾ, ਮਾਂ ਤਾਂ ਬੈਠੀ ਨਹੀਂ ਹੈਗੀ। ਇਹ ਤਾਂ ਹੁਣ ਕੈਨੇਡਾ ਵਾਲੀ ਜ਼ਿੰਦਗੀ ਭੋਗਦੇ ਨੇ, ਸਮਝ ਲੈ। ਜਿਵੇਂ ਕਿ ਆਪਾਂ ਤਾਂ ਆਪਣੇ ਘਰੇ ਹੁੰਦੇ ਆ, ਮੰਮੀ ਨੇ ਰੋਟੀ ਦੇ ਦੇਣੀ ਆ। ਇਹ ਤਾਂ ਮੰਨ ਲਾ ਵੀ ਜੇ ਆਪਦੀ ਭੁੱਖ ਲੱਗੂ ਤਾਂ ਰੋਟੀ ਪਕਾ ਕੇ ਖਾਣਗੇ।
ਉਹ ਮੇਰਾ ਆੜੀ ਤੀ ਇੱਕ, ਉਹ ਆਇਆ ਤੀ ਉਰੇ, ਆ ਕੇ ਗਿਆ ਤੀ ਉਹ। ਉਹ ਜਾਣਦੀ ਨਹੀਂ ਹੈਗਾ ਪਿੰਡ ਦੇ ਬਹੁਤ ਬੰਦੇ ਨੂੰ, ਕਹਿੰਦਾ ਯਾਰ ਮੈਂ ਤਾਂ ਛੋਟਾ ਜਿਹਾ ਤੀ ਜਦ, ਮਤਲਬ 10ਵੀਂ 10ਵੀਂ ਤੋਂ ਬਾਅਦ ਵਗ ਗਿਆ ਤੀ। ਉਹ ਕਹਿੰਦਾ ਮੈਂ ਜਵਾਕਾਂ ਦਾ ਪਤਾ ਨਹੀਂ ਲੱਗਿਆ ਵੀ ਆ ਕਿਹਦੇ ਜਵਾਕ ਕੀ ਗੱਲ।
ਕਿਹਦੇ ਜਵਾਕ ਨੇ, ਆਪਣੇ ਹੁਣ ਪਿੰਡਾਂ 'ਚ ਵੀ ਰਿਵਾਜ ਮੁੱਕ ਜਾਣਾ ਹੌਲੀ ਹੌਲੀ ਕਰਨ। ਦੇਖ ਲਈ, ਮੁੱਕੇ ਰਿਹਾ।
ਮੁੱਕੇ ਰਿਹਾ।
ਇਹੀ ਆਹੀ ਪਤਾ ਗੱਲ ਕੀ ਹੈ ਯਾਰ, ਆਪਣੇ ਲੋਕ ਮਾਡਰਨ ਬਣਨਾ ਚਾਹੁੰਦੇ ਨੇ, ਇੱਕ ਦੂਜੇ ਤੋਂ ਟੁੱਟ ਕੇ। ਹਰੇਕ ਨੂੰ ਇਹ ਲੱਗਦਾ ਮੈਂ ਕੀ ਕਰ ਲੂੰਗਾ। ਵੀ ਜੇ ਕਿਸੇ ਦੇ ਇੱਕ ਦੋ ਗਾਣੇ ਚੱਲ ਵੀ ਜਾਂਦੇ ਨੇ, ਜਿਵੇਂ ਇੰਡਸਟਰੀ ਦੇ ਵਿੱਚ, ਜਿਵੇਂ ਆਪਾਂ ਕੱਲ ਵੀ ਮਿਲੇ ਸੀਗੇ, ਉਹਨੂੰ ਇਹੀ ਲੱਗਦਾ ਵੀ ਮੈਂ ਹੀ ਰੱਬ ਆ। ਸਮਝਦਾ ਗੱਲ? ਜਿਵੇਂ ਹੁਣ ਆਪਾਂ ਕੱਲ ਤੇਰੇ ਗਾਣੇ ਸੁਣਾ ਕੇ ਆਏ ਆ, ਚੱਲ ਆਪਾਂ ਸਿੰਗਰ ਦਾ ਤੁਹਾਨੂੰ ਦੱਸ ਨਹੀਂ ਦੇਣੀ।
ਹਾਂ ਹਾਂ।
ਹਨਾ, ਪਰ ਉਹਨਾਂ ਨੂੰ ਇਹੀ ਲੱਗਦਾ ਸੀ, ਉਹ ਆਪੇ ਦੱਸ ਰਿਹਾ ਸੀ ਜਦ ਦੋ ਗਾਣੇ ਚੱਲੇ ਨੇ ਹਨਾ, ਕਹਿੰਦਾ ਮੈਂ ਲੱਗਦਾ ਸੀ ਮੈਂ ਹੀ ਰੱਬ ਆ, ਲੋਕ ਤਾਂ ਫੁੱਦੂ ਨੇ।
ਲੋਕ ਤਾਂ ਫੁੱਦੂ ਨੇ। ਸਮਝ ਯਾਰ, ਉਰੇ ਦੀ ਹਵਾ ਦਾ ਫਰਕ, ਪਾਣੀ ਦਾ ਫਰਕ ਬੰਦੇ ਤੇ ਪਾਉਂਦੀ ਆ।
ਹਾਂ ਹਾਂ ਹਾਂ। ਉਹ ਯਾਰ ਹਰ ਇੱਕ ਚੀਜ਼ ਮੁੱਲ ਦੀ ਹਨਾ, ਤੂੰ ਐ ਸੋਚ ਵੀ ਹਰ ਇੱਕ ਚੀਜ਼ ਮੁੱਲ ਦੀ ਸਟਾਰਟਿੰਗ ਹੋਣੀ ਹੈ ਇੱਥੇ। ਜੇ ਰੋਟੀ ਖਾਣੀ ਹੈ ਤਾਂ ਵੀ ਮੁੱਲ ਦੀ, ਚਾਹ ਪੀਣੀ ਹੈ ਤਾਂ ਵੀ ਮੁੱਲ ਦੀ, ਪਾਣੀ ਪੀਣਾ ਤਾਂ ਵੀ ਮੁੱਲ ਦਾ। ਦੱਸਤਾ ਸੀ ਇੱਥੇ ਫ੍ਰੀ ਹੈ।
ਨਾ, ਮੈਂ ਤਾਂ ਕਿ ਦੇਖ, ਬਾਕੀ ਹੋਰ ਵੀ ਆ, ਜਿਵੇਂ ਪਿੰਡ ਟੂਟੀਆਂ ਟਾਟੀਆਂ ਉੱਥੇ ਕਈ ਥਾਵੇਂ ਲਾਈਆਂ ਹੁੰਦੀਆਂ ਵੀ ਪਾਣੀ ਪੀਣ ਨੂੰ, ਉਰੇ ਕਿਤੇ ਨਹੀਂ ਦਿਖੀ।
ਉਹ ਇੱਥੇ ਬਾਥਰੂਮ ਕਰਨ ਨੂੰ ਜਗ੍ਹਾ ਨਹੀਂ ਮਿਲਦੀ ਤੇ ਟੂਟੀ ਦੀ ਗੱਲ ਕਰਦੇ ਯਾਰ।
ਸਹੀ ਗੱਲ ਆ।
ਇੱਥੇ ਬਾਥਰੂਮ ਕਰਨ ਨੂੰ ਜਗ੍ਹਾ ਨਹੀਂ ਹੈਗੀ। ਕਹਿੰਦਾ ਗੱਲ ਵੀ ਇਹ ਜਿਹੜਾ ਆਪਣਾ ਇਹ ਮਾਡਰਨ ਪਣਾ, ਇਹ ਹੌਲੀ ਹੌਲੀ ਪਿੰਡਾਂ ਨੂੰ ਇਹੋ ਜਿਹੇ ਹਿਸਾਬ ਨਾਲ ਖਾ ਜਾਊਗਾ ਵੀ ਆਪਾਂ ਸੋਚ ਵੀ ਨਹੀਂ ਸਕਦੇ।
ਇਹ ਪਿੰਡ ਵੀ ਖਾ ਰਿਹਾ, ਨਾਲ ਮੇਨ ਤਾਂ ਆਪਣੀ ਪੰਜਾਬੀ ਖਾ ਰਿਹਾ।
ਹਾਂ, ਉਹ ਤਾਂ ਪੰਜਾਬ ਨੂੰ ਤਾਂ ਖਾ ਹੀ ਲੈਣਾ। ਹੁਣ ਤੂੰ ਐਂ ਸੋਚ ਵੀ ਇੰਡਸਟਰੀ ਚੰਡੀਗੜ੍ਹ ਬੈਠੀ ਸੀ, ਚੰਡੀਗੜ੍ਹ ਤੋਂ ਮੋਹਾਲੀ ਆ ਗਈ, ਹੁਣ ਤਾਂ ਲਾਂਡਰਾਂ ਤੋਂ ਵੀ ਪਿੱਛੇ ਆ ਗਈ। ਇੰਡਸਟਰੀ ਹੁਣ ਜਿਵੇਂ ਆਪਾਂ ਸੁਣਦੇ ਹੀ ਆ ਵੀ ਨਾ ਪਿੱਛੇ ਬਿਲਡਿੰਗਾਂ ਦੇ ਵਿੱਚ ਆ ਜਿਹੜੀ ਆਪਾਂ ਦੱਸ ਦਈਏ, ਇਹ ਬਿਲਡਿੰਗਾਂ ਦੇ ਵਿੱਚ ਕਿੱਡੇ ਕਿੱਡੇ ਸਟਾਰ ਰਹਿੰਦੇ ਨੇ, ਉਹ ਪਿੱਛੇ ਬਿਲਡਿੰਗ ਆ, ਕਿੱਡੇ ਕਿੱਡੇ ਸਟਾਰ ਰਹਿੰਦੇ ਨੇ ਇਹਦੇ ਚ। ਜੇ ਆਪਾਂ ਦੱਸੀਏ, ਜਿਵੇਂ ਆਪਾਂ ਨੂੰ ਪਤਾ ਹੀ ਆ ਹਨਾ ਜੀ ਖਾਨ ਹੋਣੀ,
ਫਿਰ ਦੇਖ ਕੇ ਤਾਂ ਇਹਨਾਂ ਨੂੰ ਐਂ ਲੱਗਦਾ ਜਿਵੇਂ
ਹਿੰਮਤ ਸੰਧੂ ਹੁਣੀ ਇਹੀ ਬਿਲਡਿੰਗਾਂ 'ਚ ਰਹਿੰਦੇ ਨੇ।
ਆ ਵੀ ਜਿਵੇਂ ਗਾਣਿਆਂ ਦੇ ਵਿੱਚ ਵੱਡੇ ਵੱਡੇ ਕੋਠੀਆਂ ਨੇ, ਘਰ ਐਡੇ ਐਡੇ ਦੇਖ ਕੇ, ਹੁਣ ਇਹ ਕਿਰਾਏ ਤੇ ਤਾਂ ਰਹਿੰਦੇ ਨੇ।
ਕਿਰਾਏ ਤੇ ਤਾਂ ਰਹਿੰਦੇ ਨੇ। ਸਮਝਦਾ ਗੱਲ? ਹਰ ਇੱਕ ਯਾਰ ਪੰਜਾਬੀ ਇੰਡਸਟਰੀ ਹੈ ਹੀ ਝੂਠ ਦੀ।
ਨਾ, ਹੈ ਤਾਂ ਝੂਠੀ ਹੈ ਯਾਰ।
ਜਿੰਨੀ ਯਾਰ ਹੁਣ ਮੈਨੂੰ ਇਹ ਦੱਸ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਮੈਂ ਗੋਲੀ ਮਾਰਦਾ, ਮੈਂ ਉਹ ਕਰਦਾ, ਮੈਂ ਉਹ ਕਰਦਾ, ਕਿਹੜਾ ਕਰਦਾ ਦੱਸ?
ਨਾ।
ਹੁਣ ਸਿੱਧੂ ਮੂਸੇਵਾਲੇ ਤੇ ਕਰਨ ਔਜਲੇ ਦੀ ਇੰਨੀ ਲੜਾਈ ਸੀ, ਇਹਨਾਂ ਨੂੰ ਕਿਹੜਾ ਇੱਕ ਦੂਜੇ ਦਾ ਪਿੰਡ ਨਹੀਂ ਸੀ ਪਤਾ? ਜਾ ਕੇ ਸਿਰ ਪਾੜ ਦੋ ਜੇ ਏਡਾ ਦਮ ਸੀ।
ਆਹੋ, ਜਿਵੇਂ ਹੁਣ ਦਾ ਵਿੱਚੇ ਬੱਬੂ ਮਾਨ
ਗਾਣੇ ਸਾਰੇ ਸਿੰਗਰ ਲਾ ਲਾ ਵੀ ਜਿਵੇਂ ਆਪਾਂ ਕਹਿੰਦੇ ਵੀ ਕੰਟਰੋਵਰਸੀ ਕਰਦੇ, ਪਤਾ ਨਹੀਂ ਕੌਣ ਕਿੱਥੇ ਰਹਿੰਦਾ ਯਾਰ।
ਯਾਰ ਜਿਵੇਂ ਜੇ ਵਿੱਚ ਕੋਈ ਬੰਦਾ ਕਹਦੇ ਵੀ ਦੂਰ ਤੀ, ਉਹ ਦੂਰ ਦਾ, ਯਾਰ ਕੈਨੇਡਾ ਅਮਰੀਕਾ ਸ਼ੋਅ ਲਾਉਣ ਜਾ ਸਕਦੇ ਨੇ।
ਹਾਂ।
ਸਿਰ ਪਾੜ
ਸਿਰ ਨਹੀਂ ਪਾੜਨ ਜਾ ਸਕਦੇ। ਇਹ ਗਾਣਿਆਂ 'ਚ ਉਹ ਨੇ ਬਸ ਵੀ ਚੱਕ ਦਿਆਂਗੇ, ਚੱਕ ਦਿਆਂਗੇ, ਵੀ ਤੁਸੀਂ ਗੱਲ ਲੜ ਲਓ ਉਹਦੇ ਨਾਲ ਜਿਹਦੇ ਨਾਲ ਕੰਟਰੋਵਰਸੀ ਚੱਲਦੀ ਹੈ।
ਨਹੀਂ, ਫਿਰ ਤਾਂ ਭੱਜਦੇ ਨੇ ਇਹ।
ਹੈਂ? ਉਹੀ ਗੱਲ ਆ ਸਰਨ ਵੀ ਇੱਥੇ ਇੰਡਸਟਰੀ ਦੇ ਵਿੱਚ ਫੋਕੀਆਂ ਗੱਲਾਂ ਹੀ ਨੇ, ਦਿਲ ਦੁਲ ਜਿਗਰੇ ਜੁਗਰੇ ਖਤਮ ਕਰ ਦਿੰਦੀ ਉਰੇ।
ਸਹੀ ਗੱਲ।
ਉਹ ਰੋਟੀ ਨਹੀਂ ਮਿਲਦੀ ਮਾਂ ਦੇ ਹੱਥ ਦੀ, ਜਿਗਰੇ ਕਿੱਥੋਂ ਆਉਣੇ ਨੇ?
ਨਾ, ਜਿਗਰੇ ਕਿੱਥੋਂ ਆਉਣੇ ਨੇ?
ਮੁੱਲ ਦੇ ਦੁੱਧ ਨਾਲ ਦੱਸ ਤੂੰ, ਮੁੱਲ ਦੇ ਦੁੱਧ ਨਾਲ ਵੀ ਸਰੀਰ ਬਣੇ ਨੇ ਕਿਸੇ ਦੇ ਜਿਗਰੇ?
ਪੈਕਟ ਵਾਲਾ ਦੁੱਧ ਪੀਣਾ।
ਹਾਂ, ਪੈਕਟਾਂ ਦੇ ਦੁੱਧ ਨਾਲ ਵੀ ਮੰਨ ਲਾ ਤੂੰ ਕਿਸੇ ਦਾ ਸਰੀਰ ਬਣਿਆ।
ਨਾ, ਬਣਦੇ ਨਹੀਂ ਹੈਗੇ, ਸਹੀ ਗੱਲ ਆ। ਮੰਨਣ ਯੋਗ ਆ ਤੇਰੀ ਗੱਲ ਬਾਤ।
ਮੈਂ ਜਦ ਇੱਥੇ ਰਹਿੰਦਾ ਸੀ, 17 ਰੁਪਏ ਦਾ ਪੈਕਟ ਮਿਲਦਾ ਸੀ, 35 ਰੁਪਏ ਦਾ ਹੋ ਗਿਆ। ਮਹਿੰਗਾਈ ਇੰਨੀ ਵਧ ਗਈ। ਉਹ ਐਡੀ ਐਡੀਆਂ ਬਿਲਡਿੰਗਾਂ ਜਦ ਇੱਥੇ ਸਿਰਫ ਉਹ ਗਿਲਕੋ ਵੈਲੀ ਤੇ ਸਨੀ ਇਨਕਲੇਵ ਚ ਹੁੰਦੀਆਂ ਸੀਗੀਆਂ, ਜਿਹੜੀਆਂ ਹੁਣ ਜਿੱਥੇ ਨਿਗਾਹ ਮਾਰਦਾ ਸਾਰੇ ਕਿਤੇ ਦੀਂਹਦੀਆਂ ਨੇ।
ਨਾ, ਹੁਣ ਤਾਂ ਜਿੱਧਰ ਨੂੰ ਆਪਾਂ ਨਿਗਾਹ ਮਾਰਦੇ ਸਾਰੇ ਪਾਸੇ ਹੀ।
ਇਹ ਬਿਲਡਰ ਬਾਪੂ ਦੀ ਕਿਰਪਾ ਸਾਰਿਆਂ ਦੀ। ਸਮਝਦਾ ਗੱਲ? ਇਹ ਵੱਡੀਆਂ ਕੰਪਨੀਆਂ ਨੇ ਜਿਹੜੀਆਂ, ਇਹਨਾਂ ਨੇ ਪੰਜਾਬ ਨੂੰ ਐਂ ਨੱਪ ਲੈਣਾ ਹੌਲੀ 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 ਹੌਲੀ।
ਹੁਣ ਜ਼ਮੀਨਾਂ ਮਗਰ ਵੀ ਤਾਂ ਹੀ ਪਏ ਨੇ। ਹੁਣ ਤੂੰ ਇਹ ਸੋਚ ਵੀ ਯਾਰ ਇੰਨੀ ਆਬਾਦੀ ਵੱਧ ਗਈ ਹੈ, ਜਿਹੜੀ ਜ਼ਮੀਨ ਘਟੀ ਆ, ਜਿੱਥੇ ਇੰਨੇ ਲੋਕ ਰਹਿ ਰਹੇ ਨੇ, ਇੱਕ ਇੱਕ ਬਿਲਡਿੰਗ ਦੇ ਵਿੱਚ ਤੂੰ ਇਹ ਸੋਚ ਵੀ ਆਹ ਤੇ ਪਿੱਛੇ ਦੇਖ ਤੂੰ ਕਿੰਨੇ ਲੋਕ ਰਹਿੰਦੇ ਹੋਣਗੇ ਇਹਦੇ ਵਿੱਚ। 13 ਮੰਜ਼ਲੀ ਬਿਲਡਿੰਗ ਦੇ ਵਿੱਚ 13 ਦੇ 13 ਫਲੋਰਾਂ ਦੇ ਵਿੱਚ ਦੇਖ ਲੈ, 13 ਪਰਿਵਾਰ ਇੱਕ ਲਾਈਨ 'ਚ ਰਹਿੰਦੇ ਨੇ।
ਇਹ ਤਾਂ ਸ਼ੁਕਰ ਆ ਜੇ ਬਿਲਡਿੰਗਾਂ 'ਚ ਰਹਿੰਦੇ ਨੇ, ਫਿਰ ਜੇ 13 ਨੂੰ ਥੱਲੇ ਵਸਾਉਣੇ ਆ, ਕੱਲਾ ਕੱਲਾ ਜਿਹੜਾ ਕਿੱਥੇ ਤੱਕ ਜਾਂਦਾ ਫਿਰ ਤਾਂ।
ਉਹੀ ਗੱਲ ਆ ਸਾਨੂੰ ਵੀ ਇੱਥੇ ਕਿਸੇ ਨੂੰ ਆਪਦਾ ਮੋਹ ਨਹੀਂ, ਮੋਹ ਤਾਂ ਬਿਲਕੁਲ ਹੈ ਹੀ ਨਹੀਂ ਕਿਸੇ ਨੂੰ ਕਿਸੇ ਨਾਲ।
ਪਿਆਰ ਉਰੇ ਪਿਆਰ ਨਹੀਂ ਹੈਗਾ ਯਾਰ, ਇਹ ਤਾਂ ਕਹਿੰਦੇ ਨਹੀਂ ਹੁੰਦੇ ਚੰਡੀਗੜ੍ਹ ਤਾਂ ਪੱਥਰਾਂ ਦਾ ਸ਼ਹਿਰ ਆ।
ਹਾਂ, ਮੈਂ ਯਾਰ ਆਇਆ ਹਾਂ ਨਾ, ਤੈਨੂੰ ਮੈਂ ਦੱਸਦਾ, ਇਹ ਆਪਾਂ ਨੂੰ ਘੁੰਮਣ ਘੁਮਾਉਣ ਨੂੰ ਸਹੀ ਆ।
ਸਹੀ ਗੱਲ ਹਾਂ, ਬਸ
ਰਹਿਣ ਨੂੰ ਤਾਂ ਯਾਰ ਨਾ ਮਾੜੇ ਹਾਲ ਨੇ ਇੱਥੇ।
ਰਹਿਣ ਨੂੰ ਤਾਂ ਆਪਣੇ ਉਹ ਕਹਿੰਦੇ ਨਹੀਂ ਹੁੰਦਾ ਰੌਣੀ ਰੌਣੀ
ਸੈਫਾਂ ਦੇ ਹੱਥਾਂ ਦੀ ਰੋਟੀ ਖਾਂਦੇ ਨੇ।
ਰੌਣੀ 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 ਘਰ ਵਰਗੀ ਮੌਜ ਨਾ ਥਿਆਉਣੀ। ਗੁਰਦਾਸ ਮਾਨ।
ਜਿਵੇਂ ਯਾਰ ਬੱਬੂ ਮਾਨ ਬਹੁਤ ਟਾਈਮ ਪਹਿਲਾਂ ਕਹਿ ਗਿਆ ਸੀ ਨਾ, ਲੱਭਣੀ ਨਹੀਂ ਮੌਜ ਪੰਜਾਬ ਵਰਗੀ, ਆਪਣੇ ਪਿੰਡਾਂ ਵਰਗਾ ਮਾਹੌਲ, ਆਪਣੇ ਪਿੰਡਾਂ ਵਰਗੀ ਜ਼ਿੰਦਗੀ ਕਿਤੇ ਵੀ ਨਹੀਂ ਮਿਲ ਸਕਦੀ।
ਨਹੀਂ ਮਿਲ, ਨਹੀਂ ਯਾਰ ਮਿਲ ਸਕਦੀ, ਖੁੱਲਾ ਆਜ਼ਾਦੀ ਆ, ਪਿਆਰ ਆ।
3 ਵਿੱਘੇ ਚ ਘਰ ਆ, ਕਿੰਨਾ ਖੁੱਲਾ ਘਰ ਆਪਣਾ। ਐਂ ਸੋਚ ਕੇ ਦੇਖ, ਇੱਥੇ ਇੱਕ ਫਲੈਟ ਚ ਤਿੰਨ ਕਮਰਿਆਂ ਦੇ ਫਲੈਟ ਚ ਰਹਿਣ ਵਾਲੇ ਆਪਾਂ ਕਿਤੇ?
ਨਾ, ਕਿੱਥੇ ਰਿਹਾ ਜਾਂਦਾ ਇੰਨੀ ਕੁ ਚ। ਫਰਕ ਤਾਂ ਹੈ ਇਹ ਚੀਜ਼ਾਂ ਦਾ ਯਾਰ ਬਹੁਤ।
ਚਲੋ ਲਈਏ ਇਜਾਜ਼ਤ ਫਿਰ ਆਪਾਂ ਸਰੋਤਿਆਂ ਤੋਂ।
ਹਾਂ ਚੱਲ ਬਸ ਆਪਾਂ ਤਾਂ ਇਹ ਤਾਂ ਛੋਟੀ ਜਿਹੀ ਬਣਾਈ ਸੀ ਵੀ ਚੱਲ ਆਏ ਹੋਏ ਆ ਵੀ ਚੱਲ ਜਿੰਨਾ ਕੁ ਆਪਾਂ ਉਰੇ ਦੇਖਿਆ।
ਹਾਂ, ਜਾਣਕਾਰੀ ਦੇ ਦੀ ਥੋੜੀ।
ਹਾਂ, ਮਾੜੀ ਦੱਸ ਦੀ।
ਹਾਂ, ਜਾਣਕਾਰੀ ਦੇ ਦੀ। ਦੇਖ ਸ਼ਹਿਰ ਨੰਬਰ ਮੈਂ ਤੁਹਾਨੂੰ ਹਨਾ ਵੈਸੇ ਦੱਸਦਾ ਵੀ ਜੇ ਇੱਥੇ ਰਹਿਣਾ ਤਾਂ ਮਤਲਬ ਇੰਡਸਟਰੀ ਦੇ ਵਿੱਚ ਤਾਂ ਲਿੰਕ ਬਣ ਸਕਦੇ ਨੇ, ਪਰ ਬੰਦੇ ਦੀ ਆਪਣੀ ਕਦਰ ਨਹੀਂ ਰਹਿੰਦੀ।
ਨਾ ਨਾ, ਰਹਿੰਦੀ ਨਹੀਂ ਸਹੀ।
ਹਨਾ, ਨਾ ਬੰਦੇ ਦਾ ਸਰੀਰ ਰਹੇ ਨਾ ਕੁਝ ਹੋਰ ਰਹੇ, ਬੰਦਾ ਇੱਥੇ 5-4 ਸਾਲ ਹੀ ਰਹਿ ਸਕਦਾ, ਜੇ ਤਾਂ ਚੱਲ ਗਿਆ ਤਾਂ ਠੀਕ ਆ, ਨਹੀਂ ਆਪਦਾ ਝੋਲਾ ਚੱਕ ਕੇ ਪਿੰਡ ਮੁੜਨਾ ਹੀ ਪੈਂਦਾ।
ਮੁੜਨਾ ਹੀ ਪੈਂਦਾ ਫਿਰ ਉਹਨੂੰ, ਪਿੰਡ ਆ ਕੇ ਫਿਰ ਜ਼ੀਰੋ ਸਟਾਰਟ ਕੰਮ ਕਰਨਾ।
ਪਿੰਡ ਆ ਕੇ ਤਾਂ ਫਿਰ ਉਹੀ ਤੈਨੂੰ ਪਤਾ ਹੀ ਹੈ, ਜਦੋਂ ਇੱਕ ਬੰਦਾ ਮੋਹਾਲੀ ਵਗ ਗਿਆ ਫਿਰ ਤਾਂ ਹੀ ਕਹਿੰਦੇ ਨੇ, ਜਾਂ ਤਾਂ ਪਿੰਡਾਂ ਦੇ ਲੋਕ ਵੀ ਤੈਨੂੰ ਪਤਾ ਹੀ ਕਹਿੰਦੇ ਨੇ, ਇਹ ਤਾਂ ਮੁੜੂਗਾ ਜਾਂ ਤਾਂ ਕੁਝ ਕਰਕੇ ਮੁੜੂਗਾ ਜਾਂ ਘਰ ਤਬਾਹ ਕਰਕੇ ਮੁੜੂਗਾ।
ਸਹੀ ਗੱਲ।
ਪਰ ਮੈਂ ਕਹਿੰਦਾ ਜਿਹੜੇ ਵੀ ਇੱਥੇ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ, ਜਿਹੜੇ ਵੀ ਸਾਡੀ ਵੀਡੀਓ ਸੁਣਦੇ ਨੇ, ਤਾਂ ਆਪਦੇ ਕਾਮਯਾਬ ਹੋ ਕੇ ਪਿੰਡ ਪਰਤਿਓ ਪਤੰਦਰੋ, ਹਨਾ, ਪਿੰਡ ਦੇ ਵਿੱਚ ਵੱਟ ਕੱਢ ਕੇ ਮੁੜਿਓ।
ਘਰਦਿਆਂ ਨੂੰ ਵੀ ਪਤਾ ਲੱਗੇ, ਸਵਾਦ ਆ ਗਿਆ, ਪਿੰਡ ਨੂੰ ਵੀ ਮੁੰਡਾ ਗਿਆ ਸੀ,
ਹਾਂ, ਮੁੰਡਾ ਚੰਡੀਗੜ੍ਹ ਗਿਆ ਸੀ ਰਹਿਣ ਤਾਂ ਕੁਝ ਕਰਕੇ ਮੁੜਿਆ। ਦਿਓ ਸਰੋਤਿਓ ਇਜਾਜ਼ਤ ਸਾਨੂੰ।
ਧੰਨਵਾਦ ਜੀ ਸਾਰਿਆਂ ਦਾ।
ਤੇ ਜੇ ਤੁਹਾਨੂੰ ਸਾਡਾ ਪੋਡਕਾਸਟ ਵਧੀਆ ਲੱਗੇ, ਸਾਡੀਆਂ ਵੀਡੀਓ ਵਧੀਆ ਲੱਗਣ ਤਾਂ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਧੰਨਵਾਦ। ਸ਼ੇਅਰ ਤੇ ਸਬਸਕ੍ਰਾਈਬ ਕਰਦੇ ਰਿਹਾ ਕਰੋ ਸਾਨੂੰ। ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ, ਜਿਹਦੇ ਲਈ ਅਸੀਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।